ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਉਮੀਦ ਕਰਦਾ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਇੱਧਰ ਮਿਲੋ ਬੀਬੀ ਸਿਮਰਨਜੀਤ ਕੌਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਮਿੱਤਰੋ ਜਿੰਮ ਤੋਂ ਆਏ ਹਾਂ ਤੇ ਘਰ ਦੇ ਵਿੱਚ ਚੱਲਦਾ ਆਪਣੇ ਸਫਾਈ ਅਭਿਆਨ ਚੱਲ ਰਿਹਾ ਹੈ। ਤੇ ਬੀਬੀ ਸਿਮਰਨਜੀਤ ਕੌਰ ਲੱਗੀ ਹੋਈ ਜੀ ਪੂਰੇ ਮਾਰੋ ਮਾਰ ਜੋਰਾਂ ਸ਼ੋਰਾਂ ਦੇ ਉੱਤੇ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਸ਼ਾਨ ਸਿੰਘ ਅੱਜ ਤੇ ਅੱਜ ਗੁਰਸ਼ਾਨ ਨੂੰ ਆਪਣੀ ਛੁੱਟੀ ਹੈ ਮਿੱਤਰੋ।
ਹਾਂਜੀ ਗੁਰਸ਼ਾਨ।
ਅੱਜ ਹੈਗੀ ਸੀਗੀ ਆਪਣੇ ਰੋਮ ਦੇ ਵਿੱਚ ਸ਼ੋਪਰੋ, ਸ਼ੋਪਰੋ ਕਹਿੰਦੇ ਨੇ ਹੜਤਾਲ। ਸਾਰੀਆਂ ਟ੍ਰੇਨਾਂ ਬੱਸਾਂ ਸਭ ਚੱਲਦੀਆਂ ਸੀਗੀਆਂ, ਸਾਰੀਆਂ ਟ੍ਰੇਨਾਂ ਵਗੈਰਾ ਸਾਰੀਆਂ ਬੰਦ ਸੀਗੀਆਂ। ਇਸ ਕਰਕੇ ਗੁਰਸ਼ਾਨ ਸਿੰਘ ਆਪਣਾ ਸਕੂਲ ਨਹੀਂ ਗਿਆ ਹੈਗਾ ਤੇ ਘਰੇ ਮਸਤੀ ਕਰਦਾ। ਅੱਜ ਤਾਂ ਉੱਠਿਆ ਵੀ ਪੁੱਤ ਮੇਰਾ ਲੇਟ ਹੈ। ਉਹ ਦੇਖ ਇੱਧਰ ਕੀ ਕਰਦਾ। ਹਾਂ ਬਈ, Good morning.
ਹਾਂਜੀ। Good morning.
ਕਹਿੰਦਾ ਅੱਜ ਗੁਰਸ਼ਾਨ ਦੀਆਂ ਮੌਜਾਂ ਹੀ ਮੌਜਾਂ, ਅੱਜ ਗੁਰਸ਼ਾਨ ਦੀਆਂ ਮੌਜਾਂ ਹੀ ਮੌਜਾਂ ਹੈ।
ਮੌਜਾਂ ਹੋਰ।
ਤੇ ਦੇਖੋ ਮੈਨੂੰ ਟ੍ਰੈਫਿਕ ਕਿਵੇਂ ਲੱਗੀ ਵੀ ਆ। ਇਹ ਟ੍ਰੈਫਿਕ ਲੱਗਣ ਦਾ ਕਾਰਨ ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ। ਜਦੋਂ ਫਿਰ ਸ਼ੋਪਰ ਹੁੰਦੀ ਹੈ ਨਾ ਪੂਰੇ ਰੋਮ ਦੇ ਵਿੱਚ, ਫਿਰ ਸਭ ਲੋਕ ਗੱਡੀਆਂ ਚੱਕ ਕੇ ਰੋਡ ਦੇ ਉੱਪਰ ਆ ਜਾਂਦੇ ਆ। ਜਦ ਮੈਂ ਸਵੇਰੇ ਜਿੰਮ ਨੂੰ ਗਿਆ ਨਾ, ਇੱਥੋਂ ਲੈ ਕੇ ਜਿਹੜਾ ਮੇਰੀ ਜਿੰਮ ਹੈ ਇੱਥੋਂ ਤਿੰਨ ਕਿਲੋਮੀਟਰ ਲਗਭਗ ਹੈਗੀ ਆ, ਤੇ ਇੱਥੋਂ ਹੀ ਜਾਮ ਲੱਗਿਆ ਵਾ ਸੀਗਾ। ਤੇ ਮੈਨੂੰ ਜਿੰਮ ਜਾਣ ਨੂੰ ਨਹੀਂ ਤਾਂ ਦੋ ਤਿੰਨ ਮਿੰਟ ਮਸਾਂ ਲੱਗਦੇ ਆ, ਵੱਧ ਤੋਂ ਵੱਧ ਪੰਜ ਮਿੰਟ ਲੱਗ ਜਾਂਦੇ ਹੋਣਗੇ। ਅੱਜ ਪੂਰੇ ਪੈਂਤੀ ਚਾਲੀ ਮਿੰਟ ਲੱਗਿਆ, ਮਤਲਬ ਵੀ ਇੰਨੀ ਟ੍ਰੈਫਿਕ ਲੱਗੀ ਸੀਗੀ, ਹਲੇ ਵੀ ਗੱਡੀਆਂ ਉੱਧਰ ਜਾਈ ਜਾਂਦੀਆਂ। ਤੇ ਗੁਰਸ਼ਾਨ ਸਿੰਘ ਨੂੰ ਮੈਂ ਸੋਚਿਆ ਸੀਗਾ ਵੀ ਇਹਨੂੰ ਸਕੂਲ ਆਪਾਂ ਛੱਡ ਕੇ ਆਵਾਂਗੇ ਬਾਏ ਕਾਰ, ਤੇ ਫਿਰ ਉਹ ਡਿਸੀਜਨ ਸਾਡਾ ਡਿਸਮਿਸ ਹੋ ਗਿਆ।
ਹਾਂ।
ਹੋ ਤਾਂ ਵੈਸੇ ਵਧੀਆ ਗਿਆ, ਨਹੀਂ ਤਾਂ ਗੁਰਸ਼ਾਨ ਵੀ ਨੇ ਗੱਡੀ ਦੇ ਪਿੱਛੇ ਰਹਿਣਾ, ਰੋਡ ਦੇ ਉੱਤੇ ਰਹਿਣਾ ਸੀ ਅੱਜ, ਹਨਾ ਹਨਾ ਪੁੱਤਰੀ?
ਹੋਰ। ਹੋਰ।
ਹੋਰ ਅੱਜ ਕੀ ਕਰਨਾ ਜੀ ਫਿਰ?
ਅੱਜ ਫਿਰ ਦੇਖਦੇ ਹਾਂ, ਕੁਝ ਬਣਾਉਂਦੇ ਆ ਪਹਿਲਾਂ।
ਹੈਂ, ਅੱਜ ਮਿੱਤਰੋ ਏਦਾਂ ਹੁੰਦਾ ਹੈ, ਅੱਜ ਗੁਰਸ਼ਾਨ ਨਾ ਸਾਡਾ, ਤੁਹਾਨੂੰ ਦੱਸਦਾ ਮੈਂ, ਸਾਡੇ ਗੁਰਸ਼ਾਨ ਵੀਰ ਨੂੰ ਕੁਕਿੰਗ ਕਰਨ ਦਾ ਬਹੁਤ ਸ਼ੌਂਕ ਹੈ।
ਹੂੰ।
ਤੇ ਗੁਰਸ਼ਾਨ ਵੀ ਅੱਜ ਕੋਈ ਖਾਣ ਨੂੰ ਬਣਾਓਗੇ ਵਧੀਆ ਪਾਪਾ ਜੀ ਉਹਨਾਂ ਵਾਸਤੇ, ਤੇ ਆਪਾਂ ਆਪਣਾ ਕੰਮ ਕਾਰ ਕਰਾਂਗੇ।
ਹੂੰ।
ਤੇ ਤੁਸੀਂ ਪੈਂਥੀ ਦੇਖੋ, ਸਾਡੀ ਪੈਂਥੀ ਨੂੰ ਐ ਹੋ ਗਿਆ ਵੀ ਕਿੱਥੇ ਗਏ ਸਾਰੇ ਜਾਣੇ, ਕਿੱਥੇ ਗਏ ਸਾਰੇ ਜਾਣੇ। What are you doing panther? ਹੂੰ, ਆ ਚਲਾ ਬੈੱਡ ਦੇ ਉੱਤੇ ਕਰ, ਕਸਰਤ ਕਰ। Exercise guys, exercise guys, exercise guys, exercise guys. Panther ਕਿੱਥੇ ਜਾ ਗਏ? ਉੱਚੇ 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 ਬਾਈ, ਉੱਚੇ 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 ਪੈਂਥਰ। ਚੱਲ ਬਾਈ, ਆਹ ਸਾਰੇ ਮੈਟ ਦੇਖੋ ਇਧਰ, ਸਾਰੇ ਮੈਟ ਕੱਢ ਕੇ ਬਾਹਰ ਰੱਖੇ ਹੋਏ ਅੱਜ। ਧੁੱਪ ਲਵਾ ਰਹੀ ਹੈ ਬੀਬੀ ਸਿਮਰਨਜੀਤ ਕੌਰ।
ਧੁੱਪ ਵੀ ਚਲੀ ਗਈ ਜੀ, ਪਹਿਲਾਂ ਬੜੀ ਸੋਹਣੀ ਧੁੱਪ ਆਈ ਸੀ ਕਿ ਹੁਣ ਹਾਲ ਬੱਦਲ ਜਿਹਾ ਨਿਕਲਿਆ ਏ ਜੀ।
ਹੈਂ ਨਹੀਂ, ਅੱਜ ਤਾਂ ਦੀਵਾਲੀ ਵੀ ਹੈ ਨਹੀਂ, ਤੁਸੀਂ ਮਾਹੌਲ ਦੀਵਾਲੀ ਵਾਲਾ ਬਣਾਇਆ ਹੋਇਆ ਘਰੇ ਅੱਜ।
ਨਹੀਂ ਜੀ, ਉਂਝ ਹੀ ਕਦੇ ਕਹਿੰਦਾ ਜਦੋਂ ਮੈਨੂੰ ਲੱਗਦਾ ਹੁੰਦਾ ਵੀ ਜਦੋਂ।
ਕਦੇ ਕਦੇ ਜੋਸ਼ ਜਦੋਂ ਹੈ ਨਾ ਸਰੀਰ ਦੇ ਵਿੱਚ, ਐਨਰਜੀ ਕਹਿੰਦਾ ਵੀ ਐ ਠਾਠਾਂ ਮਾਰਦੇ ਤੋਂ ਆਉਂਦਾ ਵੀ ਅੱਜ ਮੈਂ ਕੀ ਕਰ ਦਵਾਂ ਅੱਜ।
ਨਹੀਂ ਜੀ, ਹੁੰਦਾ ਚਲੋ ਜੀ।
Very good, very good. ਚਲੋ ਮੈਂ ਜਾ ਕੇ ਸ਼ਾਪ ਤੇ ਆਪਣਾ ਕੰਮ ਸਟਾਰਟ ਕਰਦਾ।
ਠੀਕ ਹੈ ਜੀ।
ਤੇ ਕਿਤੇ ਮੇਰੀ ਹੈਲਪ ਦੀ ਲੋੜ ਪਵੇ, ਕਿਤੇ ਵੀ ਲੋੜ ਪਵੇ ਕੰਮ ਦੇ ਵਿੱਚ, ਤਾਂ ਮੈਨੂੰ ਫੋਨ ਨਹੀਂ ਕਰਨਾ ਪਲੀਜ਼।
ਠੀਕ ਹੈ। ਓਕੇ। ਮੈਨੂੰ ਅਸੀਂ ਕਹਿ ਰਹੇ ਮੈਨੂੰ ਫੋਨ ਕਰਨਾ।
ਨਾ ਨਾ, ਮੈਨੂੰ ਬੁਲਾ ਲਈ, ਕੋਈ ਗੱਲ ਨਹੀਂ, ਮੈਂ ਥੱਲੇ ਦੇਖ ਕੇ ਸ਼ਾਪ ਤੇ, ਠੀਕ ਹੈ।
ਨਾ ਠੀਕ ਹੈ ਜੀ।
ਤੇ ਕੋਈ ਪੈਂਥਰ ਹੈਗਾ ਹੈ ਨਾ ਪੈਂਥਰੀ?
ਨਾ ਜਾਏ।
ਤੁਸੀਂ ਘਰੇ ਹੋ? ਘਰੇ ਹੋ ਨਾ? ਠੀਕ ਹੈ। ਪੂਰਾ ਜ਼ੋਰਦਾਰ ਪਾਉਣਾ ਜਦੋਂ ਨਾ ਸਿਮਰਨ ਵਿਛਾਊਗੀ ਚਾਦਰ ਸੋਫੇ ਦੀ, ਠੀਕ ਹੈ।
ਉਸੇ ਨੇ ਨਹੀਂ ਵਿਛਾਉਣ ਦਿੱਤੀ ਜੀ, ਉਹ ਤਾਂ ਹੀ ਤਾਂ ਉੱਠ
ਜਾਂ ਚਾਦਰ ਵਿਛਾਊਗੀ ਸੋਫੇ ਦੀ, ਤੁਸੀਂ <laughs> ਚਾਦਰ ਵਿਛਾਉਣੀ ਦੇਣੀ।
ਤਾਂ ਹੀ ਤਾਂ ਅੱਧ ਵਿਚਾਰ ਰਹੀ ਵੀ ਇਹ ਵਿਛਾਉਣ ਦਿੰਦਾ। ਮੈਂ ਕਿਹਾ ਹੋਰ ਕੰਮ, ਮੈਂ ਕਿਹਾ ਹੋਰ ਕੰਮ ਕਰ ਰਹੀ ਹਾਂ ਜਾ।
ਦੇਖੀ ਵਿਛਾਈ ਮਾੜਾ ਹੁਣ ਜਾਂਦਾ ਹੁਣ ਵੀ ਜਾ ਕੇ ਬੁਲਾ ਕੇ ਉਹਨੂੰ, ਉਹਦੇ ਉੱਧਰ ਚਾਦਰ ਵਿਛਣ ਲੱਗੀ ਪੈਂਤੀ ਉੱਧਰ, ਉਹਦੇ ਉੱਧਰ
ਬਸ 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 ਵਿਛਾ ਦੇਣ ਜੀ ਹੁਣ।
ਮੈਂ ਤੇਰੀ ਨਾ ਪੁੱਤ, ਹੁਣ ਤਾਂ ਵਿਛ ਗਈ। ਲੈ ਕਰ ਲਓ ਗੱਲ।
ਹਾਂ,
ਹੁਣ ਪੈ ਗਿਆ ਵੀ ਹੁਣ ਚੱਕੂਗੀ ਨੀ ਚਾਦਰ ਹੈ, ਬਹੁਤ ਖਰਾਬ ਹੈ ਇਹ ਕੱਦੂ।
ਉਹ ਪਰ ਸਾਈਡ ਤੇ ਹੁਣ ਸੈੱਟ ਕਰੀ ਮਾੜੇ।
ਨਾ ਜੀ, ਬਹੁਤ ਜ਼ੋਰ ਦੀ ਮਾਰਦਾ ਨਾ, ਉਹ ਆ ਕੇ ਡਰ ਲੱਗਦਾ ਜੀ ਇਹ ਤੋਂ ਤਾਂ। ਨਾ ਨਾ ਜੀ, ਮੈਂ ਗੁਰਸ਼ਾਨ ਤੋਂ ਬਹੁਤ ਡਰਦਾ, ਇੰਨੀ ਜ਼ੋਰ ਦੀ ਮਾਰਦਾ ਨਾ।
ਹਾਂ ਪੁੱਤ, ਇਹ ਤੁਹਾਡਾ ਕੱਦੂ ਹੈ, ਇਹ ਤੁਹਾਡਾ ਬੈਡੂ ਹੈ ਪੁੱਤ, ਇਹ ਤੁਹਾਡਾ ਬੈਡੂ ਹੈ।
ਤੇਰੇ ਕਿੱਥੇ ਸੀ?
ਹੂੰ
ਤਾਂ ਆਪਣਾ ਬੈੱਡ ਸਾਂਭਦਾ ਹਰੇਕ ਕਿਤੇ।
ਦੇਖੀ ਐ ਪੈ ਜਾਂਦਾ ਨਾ ਸਾਡੀ ਪੈਂਤਰੀ, ਸਾਡੀ ਪੈਂਤਰੀ ਐ ਪੈ ਜਾਂਦੀ ਹੈ ਨਾ ਬਈ, ਐ ਪੈ ਜਾਂਦੀ ਐ, ਪੈ ਜਾਂਦੀ ਹੈ ਨਾ। ਆ ਜਾ ਆ ਜਾ ਪੈ ਜਾ ਆ ਜਾ ਆ ਜਾ ਪੈ ਜਾਂਦਾ ਹੈ ਨਾ ਪੈਂਤਰੀ, ਹੈ ਨਾ ਪੈਂਤਰੀ।
ਮਸਤ ਆ ਫਿਰਦਾ ਹੁਣ ਤਾਂ ਇਹ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਏਦਾਂ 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 ਐਂ ਤਾਂ ਮਿੱਤਰੋ ਸਿਆਣਾ ਬਹੁਤ ਹੈ ਆਪਾਂ ਐਵੇਂ ਕਹੀਏ, ਪਰ ਜਦੋਂ ਨਾ ਮਤਲਬ ਵੀ ਡਿਸਟਰਬ ਹੋ ਜਾਂਦਾ ਥੋੜਾ ਜਿਹਾ, ਉਦੋਂ ਫਿਰ ਨੌ ਨੂੰ ਵੀ ਮਾਰਦਾ ਹੈ।
ਹੁਣ ਨੀ ਹੱਥ ਦਿੰਦਾ ਡਾ।
ਪਰ ਉਹ ਜੇ ਆਪਾਂ ਇਹਨੂੰ ਪਿਆਰ ਕਰਦਾ ਫਿਰ ਪਿਆਰ ਲੈਂਦਾ ਬਹੁਤ ਆ ਵਿਚਾਰਾ, ਹਨਾ ਪੈਂਤਰੀ, ਹਨਾ ਬਾਈ। ਚੰਗਾ ਬਾਈ ਫਿਰ, ਬਾਈ ਫਿਰ, ਬਾਈ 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 ਫਿਰ ਬਾਈ। ਚੰਗਾ ਸ਼ਮਾ, ਮੈਂ ਚੱਲਦਾ ਸ਼ਾਪ ਤੇ, ਤੇ ਤੁਸੀਂ ਆਪਣਾ ਕਰੋ ਘਰ ਦੇ ਕੰਮ ਕਰ, ਤੇ ਆਪਾਂ ਮਿੱਤਰੋ ਸਾਂਭੀ ਆਪਣੇ ਅੱਜ ਦਿਨ ਦੇ ਕਾਰੋਬਾਰ।
ਠੀਕ ਹੈ ਜੀ। ਓਕੇ ਜੀ।
ਚੱਲ ਪੁੱਤ ਅੰਦਰ ਤੂੰ, ਚਲੋ ਅੰਦਰ ਚਲੋ, ਤੁਸੀਂ ਅੰਦਰ ਚਲੋ, ਬਾਹਰ ਨਹੀਂ ਜਾਣਾ ਹੈਗਾ, ਚਲੋ ਅੰਦਰ ਚਲੋ, ਚਲੋ ਅੰਦਰ ਚਲੋ। ਲੈ ਵੀ ਸ਼ਾਨ ਸੇ ਪਾਪਾ ਚੱਲੇ ਸ਼ਾਪ ਤੇ, ਤੇ ਕੀ ਬਣਾਏਗਾ ਖਾਣ ਨੂੰ ਅੱਜ ਦੱਸ ਮੈਨੂੰ?
ਹਾਂਜੀ। ਬਾਕੀ ਕੰਮ ਕੁੰਮ ਨਿਬੇੜ ਕੇ ਆਓ, ਸਰਪ੍ਰਾਈਜ਼ ਹੀ ਦਵਾਂਗੇ ਤੁਹਾਨੂੰ।
ਸਰਪ੍ਰਾਈਜ਼ ਦੇਂਗੇ ਪਾਪਾ ਨੂੰ?
ਹਾਂ।
ਇਹ ਨਾ ਸਰਪ੍ਰਾਈਜ਼ ਦੇਵਾਂ ਕਿਤੇ ਕਿਤੇ ਕੁਝ ਨਹੀਂ ਪਾਪਾ ਬਣਾਇਆ ਖਾਣ ਨੂੰ, ਕਿਤੇ ਸਰਪ੍ਰਾਈਜ਼ ਜਮਾ ਹੀ ਸਰਪ੍ਰਾਈਜ਼ ਹੋ ਜਾਵੇ।
ਨਹੀਂ ਨਹੀਂ। ਨਹੀਂ, ਕੁਛ ਤਾਂ ਰੱਖਾਂਗੇ।
ਠੀਕ ਹੈ, ਓਕੇ ਫਿਰ, ਹੈਂ। ਧਿਆਨ ਪੁੱਤ, ਬਾਲ ਥੱਲੇ ਨਾ ਜਾਵੇ, ਠੀਕ ਹੈ? ਬਾਲ ਕਿਹੜੀ ਹੈ ਪੁੱਤ? Okay, Very good.
okay.
ਲਓ ਜੀ ਮਿੱਤਰੋ, ਚਾਹ ਵੀ ਆ ਗਈ ਆਪਣੀ। ਗੁੱਡ ਮਾਰਨਿੰਗ ਹਰਮਨ ਸਿੰਘ, ਕਿੱਦਾਂ?
ਕਿੱਦਾਂ ਜੀ?
ਵਧੀਆ। ਅੱਜ ਮਿੱਤਰੋ ਹਰਮਨ ਤੋਂ ਮੈਂ ਚਾਹ ਮੰਗਾਈ ਆ ਕਫੇ ਮਕਿਆਤੋ। ਤੇ ਹਰਮਨ ਕੀ ਲਿਖਿਆ ਤੂੰ? ਕੈਪੂਚੀਨੋ?
ਨਹੀਂ, ਹਾਂਜੀ, ਇਹ ਕਪਚੀਨੋ ਆ, ਚਾਕਲੇਟ ਵਾਲਾ ਲੇਜ਼।
ਕੈਪੂਚੀਨੋ ਲੇਜ਼ ਚਾਕਲੇਟ ਵਾਲੇ?
ਯੈਸ।
ਯੈਸ
ਮੈਂ ਵੇਖਿਆ ਪਹਿਲੀ ਵਾਰੀ, ਪਹਿਲੀ ਵਾਰੀ ਵੇਖਿਆ, ਮੈਂ ਕਿਹਾ ਚੱਲ ਲੈ ਲਈਏ।
ਹੈ ਲੇਜ਼ ਵੀ ਆਉਣ ਲੱਗੀ ਚਾਕਲੇਟ ਦੇ ਵਿੱਚ,
ਹੋਰ।
ਤਾਂ ਪੈਕਿੰਗ ਬੜੀ ਖਤਰਨਾਕ ਕੀਤੀ ਉਹਨਾਂ ਨੇ।
ਭੈਣ ਦੀ ਹੋਵੇ ਫੇਰ ਅੱਗੇ।
ਪੈਕਿੰਗ ਦੇ ਵਿੱਚ ਪੈਕਿੰਗ ਕੀਤੀ ਵੀ ਹੈ,
ਮੁੱਲ ਮੁੜ ਗਿਆ ਵਾਹਵਾ ਹੀ ਆ, ਚੱਕੋ।
ਸਹੀ ਗੱਲ ਹੈ।
ਚੱਕੋ, ਮੈਂ ਫੋਨ
ਉਹ ਤੇਰਾ ਭਲਾ ਹੋਏ। ਆ ਦੇਖੋ ਇੱਧਰ ਮਿੱਤਰੋ, ਓਹੋ
ਕਿੱਦਾਂ ਹੀ?
ਬਾਈ
ਤੁਸੀਂ ਤਾਂ ਮਿੱਠਾ ਖਾਂਦੇ ਵੀ ਨਹੀਂ ਯਾਰ।
ਮੈਂ ਬਹੁਤ ਘੱਟ ਮਿੱਠਾ ਖਾਣਾ।
ਘੈਂਟ ਆ ਨਹੀਂ?
ਹੂੰ
ਸਹੀ ਆ ਯਾਰ।
ਪਰ ਕਹਿੰਦੇ ਜਿਹੜੀ ਨਾ ਡਾਰਕ ਚਾਕਲੇਟ ਹੁੰਦੀ ਆ, ਇਹ ਵਧੀਆ ਹੁੰਦੀ ਆ, ਇਹ ਐਨਰਜੀ ਵੀ ਹੁੰਦੀ ਆ, ਕਾਫੀ ਬੈਨੀਫਿਟ ਹੋਣੇ ਇਹਦੇ, ਪਰ ਕਦੇ ਕਦੇ ਖਾਣ ਵਾਸਤੇ, ਡੇਲੀ ਨਹੀਂ ਖਾਣੀ ਚਾਹੀਦੀ।
ਜੀ। ਗਰਮੀ ਹੁੰਦੀ। ਹਾਂਜੀ।
ਹਰਮਨ ਤਾਂ ਸ਼ੌਂਕ ਹੈ ਖਾਣ ਦਾ ਵਾ
ਚਾਕਲੇਟ ਹੀ ਖਾਂਦਾ ਕਦੇ ਕਦੇ।
ਕਦੀ ਕਦੇ।
ਲਓ ਵੀ ਮੌਸਮ ਮਿੱਤਰੋ ਬਹੁਤ ਸੋਹਣਾ ਹੈ। ਤੇ ਆਹ ਦੇਖੋ ਇੱਧਰ ਜਿੱਥੇ ਖੜ ਕੇ ਅਸੀਂ ਆਪਣੇ ਐਨ ਉਹਦਾ ਕਹਿਣਾ ਮੇਨ ਰੋਡ ਤੇ, ਜੀਟੀ ਰੋਡ ਤੇ ਖੜ ਕੇ ਚਾਹ ਪੀ ਰਹੇ ਹਾਂ। ਇਹ ਚਾਹ ਪੀਣ ਦਾ ਨਾਲ ਇੱਧਰ ਲੋਕ ਦੇਖਦੇ ਨਾਲ ਨਾਲੇ ਤੇ ਆਨੰਦ ਕਾਫੀ ਵਧੀਆ ਆਉਂਦਾ ਨਾ।
ਹਾਂਜੀ ਹਾਂਜੀ।
ਵੱਖ-ਵੱਖ ਐਕਸਪੀਰੀਅੰਸ ਕਰਨੇ ਚਾਹੀਦੇ ਲਾਈਫ ਦੇ ਵਿੱਚ।
ਮੀਂਹ ਆਉਣ ਹੀ ਵਾਲਾ ਬਸ।
ਹਾਂ, ਚੰਦ ਕੁ ਮਿੰਟਾਂ ਦੇ ਵਿੱਚ ਮੀਂਹ ਵੀ ਆ ਜਾਣਾ ਮਿੱਤਰੋ।
ਧੁੱਪ ਵੀ ਆ ਸਕਦੀ, ਕੋਈ ਪਤਾ ਨਹੀਂ।
ਸਹੀ ਗੱਲ ਹੈ, ਬਾਹਰ ਨਹੀਂ ਭਰੋਸਾ ਨਾ ਵੈਦਰ ਦਾ, ਨਾ ਵੈਦਰ ਦਾ ਨਾ ਕੰਮ ਦਾ ਭਰੋਸਾ ਨਹੀਂ ਹੈਗਾ ਮਿੱਤਰੋ।
ਹਾਂਜੀ ਹਾਂਜੀ ਹਾਂਜੀ।
ਬਾਹਰ ਵੀ ਕਿੱਦਾਂ ਦਾ ਘੜੀ ਕੀ ਤੇ ਕੀ ਹੋ ਜਾਣਾ।
ਕੀ ਚੱਲਣਾ ਜੀ।
ਅਸਲ ਵਿੱਚ ਜਿਹੜੀ ਕਿਸਮਤ ਆ ਉਹ ਬਾਹਰ ਵੱਧ ਕੰਮ ਕਰਦੀ ਹੈ ਨਾ।
ਸਹੀ ਗੱਲ ਹੈ ਜੀ।
ਪੰਜਾਬ ਦੇ ਬੰਦਾ ਸਾਰੀ ਚੀਜ਼ ਹੈਂਡਲ ਕਰੀ ਜਾਂਦਾ, ਬਾਹਰਲੀ ਕੰਟਰੀ ਜਾ ਕੇ ਤਾਂ ਇਦਾਂ ਹੁੰਦਾ ਬਈ ਪਤਾ ਨਹੀਂ ਕੀ ਹੋਣਾ ਨਾ।
ਹਾਂਜੀ। ਬਾਹਰ। ਹਾਂਜੀ ਹਾਂਜੀ।
ਕੰਮ ਚੱਲਦਾ ਕਈ ਵਾਰੀ ਪਤਾ ਨਹੀਂ ਕੱਲ੍ਹ ਨੂੰ ਕੰਮ ਦੇ ਉੱਪਰ ਕੀ ਬਣਨਾ ਹੈ। ਤੇ
ਬਾਹਰ ਗੱਲ ਬਸ ਸਿੱਧੀ ਨਹੀਂ ਨਾ ਰਹਿ ਜਾਂਦੀ ਬੰਦੇ ਬਾਹਰ ਇਕੱਲਾ ਰਹਿ ਜਾਂਦਾ।
ਹਾਂ, ਗੱਲਬਾਤ ਦੀ ਗੱਲ ਉੱਪਰ
ਹਾਂਜੀ, ਸਪੋਰਟ ਫਿਰ ਜਾਂ ਉੱਪਰ, ਹਾਂਜੀ, ਉੱਪਰ ਵਾਲੇ ਦੇ ਹੁੰਦੀ।
ਗੱਲ ਉੱਪਰ ਵੱਜ ਗਈ। ਵੈਸੇ ਹੋਰ ਵੀ ਨਾ ਇੱਥੇ ਦੇਸ਼ ਦੂਜਾ ਹੁੰਦਾ, ਫਰਕ ਪੈਂਦਾ ਹੀ ਆ। ਕਈ ਵਾਰ ਵਧੀਆ ਕੰਮ ਚੱਲਦਾ ਹੁੰਦਾ ਕਈ ਵਾਰੀ, ਤੇ ਕੰਮ ਚੱਲਦਾ ਪਤਾ ਨਹੀਂ ਕੱਲ੍ਹ ਨੂੰ ਕੀ ਹੋ ਜਾਣਾ।
ਵਧੀਆ ਗੱਲ ਹੈ ਜੀ। ਹਾਂਜੀ
ਕਈ ਵਾਰੀ ਬੰਦਾ ਵਿਹਲਾ ਬੈਠਾ ਹੁੰਦਾ, ਪਤਾ ਨਹੀਂ ਕਿੱਦਾਂ ਇਹਨੂੰ ਓਪਰਚੁਨਿਟੀ ਕੰਮ ਦੇ ਉੱਪਰ ਆ ਜਾਣੀ, ਇਹ ਵੀ ਨਹੀਂ ਪਤਾ ਹੁੰਦਾ
ਹਾਂਜੀ ਹਾਂਜੀ। ਬਸ ਡਿਪੈਂਡ ਆ ਟਾਈਮ ਤੇ, ਕਿਸਮਤ ਤੇ।
ਸਮੇਂ ਤੇ। ਹਾਂ, ਅਸਲ ਕਿਸਮਤ ਦਾ ਬੰਦੇ ਨੂੰ ਪਤਾ ਬਾਹਰ ਆ ਕੇ ਲੱਗਦਾ ਵੀ ਹਾਂ ਕਿਸਮਤ ਕਿੱਦਾਂ ਦੀ ਹੈ ਨਾ।
ਹਾਂਜੀ, ਸਹੀ ਗੱਲ ਹੈ ਜੀ। ਕਿਸਮਤ ਹੈ, ਉਹੀ ਗੱਲ ਹੈ ਨਾ, ਬਾਹਰ ਆਉਣਾ ਚਾਹੀਦਾ ਆ। ਉੱਥੇ ਤਾਂ ਸਾਰਾ ਕੁਝ ਸੇਮ ਹੀ ਹੁੰਦਾ।
ਹਾਂ,
ਜਦੋਂ ਬਾਹਰ ਆਣ ਕੇ ਬੰਦਾ ਆਪਦੇ ਸਿਰ ਬਸ ਮਤਲਬ ਕਿ ਸਾਰਾ ਕੁਝ ਆਪਦੇ ਸਿਰ ਤੇ ਕਰਦਾ ਨਾ, ਫਿਰ ਪਤਾ ਲੱਗਦਾ।
ਆਪਣੇ ਬਲ ਆਪਣਾ ਸਿਰ ਆਪ ਗੁੰਦਦਾ ਨਾ, ਉਦੋਂ ਪਤਾ ਲੱਗਦਾ ਵੀ ਜੂੜਾ ਟੇਢਾ ਹੁੰਦਾ ਤੇ ਸਿੱਧਾ ਹੁੰਦਾ।
ਹਾਂਜੀ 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 ਹਾਂਜੀ। ਕਿਸੇ ਦੀ ਚਲੋ ਵਧੀਆ।
ਨਾ ਸਹੀ ਗੱਲ ਹੈ। ਬਾਕੀ ਚਾਹ ਵਾਲੀ ਗੱਲਬਾਤ ਐਂਡ ਹੋ ਗਈ ਐਨ ਕਾਫੀ ਘੈਂਟ ਚੀਜ਼ ਹੈ ਵੈਸੇ, ਸਹੀ ਕਹਿਣ ਨੂੰ ਕੀ ਕਹਿਣਾ ਹਨਾ। ਇਟਲੀ ਨੇ ਬੜਾ ਕੁਝ ਦਿੱਤਾ ਮਿੱਤਰੋ, ਬੜਾ ਕੁਝ ਦਿੱਤਾ ਇਟਲੀ ਨੇ।
ਸਹੀ ਗੱਲ।
ਮੰਨ ਲਾ ਸਾਨੂੰ ਨਹੀਂ ਪੂਰੀ ਦੁਨੀਆ ਦਿੱਤਾ। ਵਧੀਆ ਜਿਹੜੀ ਕੌਫੀ, ਕਪੂਚੀਨੋ ਤੇ ਪਾਸਤੇ, ਪੀਜ਼ੇ, ਕੱਪੜਿਆਂ ਦੇ ਵਧੀਆ ਵਧੀਆ ਬ੍ਰਾਂਡ, ਗੱਡੀਆਂ ਦੇ ਵੱਡੇ ਵੱਡੇ ਬ੍ਰਾਂਡ, ਉਹ ਸਾਰਾ ਕੁਝ ਇਟਲੀ ਦੀ ਦੇਣ ਹੈ ਹਨਾ।
ਮੇਨ ਮੇਨ ਚੀਜ਼ਾਂ ਸਾਰੀਆਂ ਦੇ ਦਿੱਤੀਆਂ ਉਹਨਾਂ।
ਛੋਟਾ ਜਿਹਾ ਸਾਰੀਆਂ ਦੇ ਦੀਆਂ, ਛੋਟਾ ਜਿਹਾ ਦੇਸ਼ ਹੈ ਇਟਲੀ ਤੇ ਬੜਾ ਕੁਝ ਦਿੱਤਾ ਹੈ ਦੁਨੀਆ ਨੂੰ।
ਹਾਂਜੀ,
ਸਹੀ ਗੱਲ ਹੈ ਯਾਰ, ਸਲੂਟ ਹੈ ਆਪਣੇ ਮੁਲਕ ਨੂੰ ਜਿਹਦੇ ਸਿਰ ਤੋਂ ਰੋਟੀ ਪਾਣੀ ਚੱਲਦਾ, ਖਾਣੇ ਪੀਣੇ ਆ।
ਸਹੀ ਗੱਲ ਹੈ।
ਤੇ ਉਹ ਵੀ ਦੇਸ਼ ਆਪਣਾ ਪੰਜਾਬ ਜਿੱਥੇ ਛੱਡ ਕੇ ਆਏ ਆ ਤੇ ਜਿੱਥੇ ਜੰਮੇ ਪਲੇ ਵੱਡੇ ਹੋਏ, ਸੁਪਨੇ ਉੱਥੇ ਹੀ ਹੁੰਦੇ ਹਲੇ ਵੀ।
ਹਾਂਜੀ, ਮੈਂ ਕਿਹਾ ਕੱਲ ਮੈਂ ਇੱਕ ਵੀਡੀਓ ਵੇਖਣਾ ਪਿਆ ਹਾਂ, ਉੱਨੀ ਸੌ ਨੱਬੇ ਦੀ ਹੀ ਉਹ ਵੀਡੀਓ, ਤੇ ਉਦੋਂ ਵੀ ਵੇਲੋ ਸੇਮ ਹੀ ਫੈਸ਼ਨ ਸੀ, ਸੇਮ ਹੀ ਇਦਾਂ ਲੋਕੀ ਤੁਰੇ ਫਿਰਦੇ ਸੀ। ਮਤਲਬ ਕਿ ਇਹ ਨਹੀਂ ਉਦੋਂ ਨੱਬੇ ਦੇ ਵਿੱਚ ਆਪਣੇ ਕਿੱਦਾਂ ਹੀ ਆ, ਨਹੀਂ ਕੋਈ ਪਤਾ ਨਹੀਂ ਸੀ ਆਪਣੇ ਇਹਨਾਂ ਚੀਜ਼ਾਂ ਦਾ, ਤੇ ਇੱਥੇ ਉਦਾਂ ਹੀ ਲੋਕੀ ਸੇਮ ਅੱਜ ਜਿੱਦਾਂ ਲੋਕੀ ਕੱਪੜੇ ਪਾਉਂਦੇ ਆ, ਸਟਾਈਲ ਮੈਂ ਵੇਖੇ ਸੇਮ ਉਦਾਂ ਹੀ ਲੋਕੀ, ਇੰਨਾ ਵੇਲੋ ਫਰਕ ਹੀ, ਮਤਲਬ ਕਿ ਬਹੁਤ ਪਹਿਲਾਂ ਡਿਵੈਲਪ ਹੋਏ ਹੋਏ ਆ, ਤਾਂ ਕਰਕੇ ਨਾ ਮਤਲਬ ਕਿ ਇਹਨਾਂ ਨੇ ਘੈਂਟ ਘੈਂਟ ਚੀਜ਼ਾਂ ਦਿੱਤੀਆਂ ਨੇ, ਕੱਪੜੇ ਕੁੱਪੜੇ, ਬ੍ਰਾਂਡ, ਗੱਡੀਆਂ ਚੰਗੀਆਂ ਦਿੱਤੀਆਂ, ਕਿਉਂਕਿ ਇਹਨਾਂ ਨੇ ਪਹਿਲਾਂ ਹੀ।
ਦਿੱਤੀ, ਸਹੀ ਗੱਲ ਆ। ਬ੍ਰਾਂਡ ਸਟਾਰਟ ਇੱਥੋਂ ਹੁੰਦਾ ਹੈ,
ਹਾਂਜੀ ਹਾਂਜੀ, ਕਿਉਂਕਿ ਇਹਨਾਂ ਨੇ ਵੇਖੀਆਂ ਨਾ ਫੈਸ਼ਨ ਦੇ ਮਾਮਲੇ 'ਚ।
ਇਹਨੇ ਸ਼ੁਰੂ ਕੀਤੇ ਇਹਨਾਂ ਨੇ ਕੰਮ ਨਾ।
ਹਾਂਜੀ, ਉਹੀ ਮਿਲਾਨ ਵੇਖ ਲਓ।
ਜਿਵੇਂ ਗੁੱਚੀ ਮਿਲਾਨ ਦੇ ਹੱਬ ਕਿਹਾ ਜਾਂਦਾ ਜਿਹੜਾ ਗੁੱਚੀ ਬ੍ਰਾਂਡ ਆ ਉਹ ਕਿਸੇ ਸਰਨੇਮ ਦੇ ਉੱਪਰ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ।
ਗੁੱਚੀ ਕਿਸੇ ਬਾਬੇ ਦਾ ਸਰਨੇਮ ਸੀਗਾ, ਉਹਨੇ ਕੱਪੜੇ ਬਣਾਏ ਗਾਹਾਂ ਵੇਚੇ ਤੇ ਅੱਜ ਤੱਕ ਕਿੱਥੇ ਪਹੁੰਚ ਗਿਆ ਉਹ।
ਜਿਹੜਾ ਵੀ ਜਿਹੜਾ ਵੀ ਬੰਦਾ ਕਰੋੜਪਤੀ ਹੋਊਗਾ ਜਾਂ ਚੰਗੇ ਜਿਹਦੇ ਚੰਗਾ ਪ੍ਰੋਫਿਟ ਹੋਊਗਾ, ਉਹ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਇਟਲੀ ਮਿਲਾਨ ਆਊਗਾ, ਕੱਪੜੇ ਕੁੱਪੜੇ ਲੈਣ ਆਊ, ਕਹੂਗਾ ਹਾਂ ਜੀ ਉੱਥੋਂ ਸ਼ਾਪਿੰਗ ਕੀਤੀ। ਸਮਝਦੇ, ਮੈਂ ਵੇਖੇ ਆ ਬੰਦੇ ਸਾਰਿਆਂ ਨਾਲੋਂ ਪਹਿਲਾਂ ਇੱਥੇ ਹੀ ਆਉਂਦੇ ਆ ਕਿ ਹਾਂ ਅਸੀਂ ਇੱਥੋਂ ਸ਼ਾਪਿੰਗ ਕੀਤੀ, ਰੈਪਰ ਰੂਪਰ ਜਿੰਨੇ ਵੀ ਸਿੰਗਰ ਆ।
ਸਹੀ।
ਵਧੀਆ ਗੱਲ ਆ, ਆਪਾਂ ਵੀ ਜਾਵਾਂਗੇ।
ਤੇ ਮਿੱਤਰੋ ਨਹਾ ਧੋ ਕੇ ਆਪਾਂ ਰੈਡੀ ਹੋ ਗਏ ਆ ਗੁਰਸ਼ਾਨ ਵੀਰ ਦੇ ਹੱਥ ਦਾ ਬਣਿਆ ਵਾ ਸ਼ਾਹੀ ਪਨੀਰ ਖਾਣ ਵਾਸਤੇ। ਲੈ ਪੁੱਤਰੀ, ਸਰਬਤ ਵੀ ਸ਼ਾਨ ਕਰੂਗਾ, ਸਰਬਤ ਤਾਂ ਸਰਵ ਸਰਵ ਹੈ ਸਰਵ ਸ਼ਾਨ ਕਰੂਗਾ ਤਾਂ ਪੈਂਥਰ ਕਰੂਗਾ ਹੈ।
ਇਹ ਤਾਂ ਨਹੀਂ ਕਰ ਸਕਦਾ।
ਲਓ ਬਈ, ਲਿਆਓ ਬਈ, ਲਿਆਓ, ਤੇਰਾ ਭਲਾ ਹੋ ਜੇ, ਸ਼ੁਕਰ ਹੈ ਦਾਤਿਆ ਤੇਰਾ। ਦੇਖੋ ਮੈਂ ਤਾਂ ਇੱਧਰ ਦਹੀਂ ਵੀ ਪਾਇਆ ਹੋਇਆ ਤੇ ਨਾਲ ਸ਼ਾਹੀ ਪਨੀਰ ਵੀ ਪਾਇਆ ਹੋਇਆ। ਤੇ ਰੋਟੀ ਕਿੰਨੀ ਖਾਣੀ ਹੈ?
ਰੋਟੀ ਮੈਂ ਤਾਂ ਦੋ ਹੀ ਖਾਵਾਂਗਾ, ਤੁਸੀਂ ਦੇਖ ਲਿਓ।
ਰੋਟੀ ਮੈਂ ਵੀ ਦੋ ਹੀ ਖਾਊਂਗਾ। ਲੈ ਵੀ ਪਾ ਲਿਆ ਥੋੜਾ ਜਿਹਾ ਪਿਆਜ਼ ਚੀਰਾ ਮਾਰ ਬਣ ਕੇ ਹੈ, ਤੇ ਹਰੀ ਮਿਰਚ ਇੱਕ
ਓਕੇ ਜੀ, ਠੀਕ।
ਹਰੀ ਮਿਰਚ ਇੱਕ।
ਘੈਂਟ ਜੀ, ਵਧੀਆ ਜੀ
ਮਿਰਚਾਂ
ਹਰੀ ਮਿਰਚ ਵੀ ਖਾਣੀ?
ਹਰੀ ਮਿਰਚ।
ਉਹ 'ਚ ਵੀ ਪਾਈਆਂ ਹੋਈਆਂ ਦੋ ਮਿਰਚਾਂ ਉਹ 'ਚ ਵੀ ਦੋ ਪਾਈਆਂ ਹੋਈਆਂ।
ਹਾਂ ਹੈ, ਕੋਈ ਗੱਲ ਨਹੀਂ, ਥੋੜਾ ਤਿੱਖੀ ਸਵਾਦ ਆ ਖਾਣ ਨੂੰ ਨਾ।
ਹਾਂ।
ਪਤਾ ਸ਼ਾਹੀ ਪਨੀਰ ਥੋੜਾ ਮਿੱਠਾ ਮਿੱਠਾ ਹੁੰਦਾ ਨਾ,
ਹਾਂ ਹਾਂ।
ਹਾਂਜੀ
ਫਿਰ ਥੋੜਾ ਤਿੱਖਾ ਤਿੱਖਾ ਸਵਾਦ ਆ ਖਾਣ ਨੂੰ।
ਹਾਂਜੀ।
I like ਤਿੱਖਾ ਤਿੱਖਾ ਖਾਣਾ ਹਨਾ।
ਹਾਂਜੀ।
ਹਾਂਜੀ।
ਚੱਕ ਲਓ ਫਟਾਫਟ ਫਿਰ, ਠੀਕ ਹੈ ਨੀ?
ਚੱਕ ਲਓ।
ਚੱਕ ਲਓ ਬਈ। ਤੁਸੀਂ ਕੀ ਖਾਣਾ ਹੈ ਪੈਂਥਰੀ?
ਇਹ ਥੱਲੇ ਇੱਕ ਪਲੇਟ, ਇੱਕ ਇੱਕ ਪਲੇਟ।
ਤੁਸੀਂ ਖਾ ਲਿਆ ਕੁਛ? ਇਹਨੂੰ ਪਤਾ ਹੀ ਖਰਾਕ ਸਿਮਰ?
ਹਾਂਜੀ ਹਾਂਜੀ।
ਬਸ ਠੀਕ ਹੈ, ਤਾਂ ਹੀ ਕੁੱਕੀ ਮਾਰਦਾ। ਪੈਂਥਰ ਦਾ ਮਿੱਤਰੋ ਪਤਾ ਲੱਗ ਜਾਂਦਾ ਜਾਂ ਨਾ ਅੱਖਾਂ ਦੀ ਮੀਚਣ ਲੱਗ ਜਾਂਦਾ, ਇਹਦਾ ਮਤਲਬ ਵੀ ਇਹਨੇ ਢਿੱਡੀ ਆਪਣੀ ਫੁੱਲ ਕੀਤੀ ਹੋਈ ਹੈ ਨਾ ਪੈਂਥਰੀ, ਹਨਾ ਬਈ? ਲੈ ਵੀ Shan Singh, very good Shan Singh, very good ਹੋ ਗਿਆ ਕੰਮ ਇਹ ਤਾਂ। ਲਿਆਓ ਬਈ, ਲਿਆਓ ਬਈ, ਲਿਆਓ ਬਈ। ਸਤਨਾਮ। ਕਿਹੜੀ ਕੌਲੀ ਮੇਰੀ ਹੈ?
ਆਹ ਮੰਮਾ ਕਹਿੰਦੇ ਘੱਟ ਮੰਮਾ ਨੇ ਖਾਣਾ ਹੈ, ਚਲੋ ਮੈਂ ਜਿਹੜੀ
ਠੀਕ ਹੈ ਜੀ, ਆਹ ਤੇਰੀ ਮੰਮਾ ਦੀ ਹੋ ਗਈ ਥੋੜੀ ਘੱਟ ਵਾਲੀ, ਤੇ ਆਹ ਆਪਣੀ ਹੋ ਗਈ ਹੈ।
ਇੱਕ ਚੀਜ਼ ਰਹਿ ਗਈ।
ਕਿਆ ਰਹਿ ਗਿਆ?
ਖਾਵਾ ਜੋ ਖਾਣਾ।
ਲਿਆਓ ਵੀ, ਲਿਆਓ ਵੀ, ਲਿਆਓ ਵੀ। ਆਹ ਦੇਖੋ ਮਿੱਤਰੋ ਪਿਆਜ਼, ਰੈੱਡ ਕਲਰ ਦਾ ਪਿਆਜ਼ ਵਾਕਈ ਜਿਹੜਾ ਬਹੁਤ ਸਵਾਦ ਖਾਣ ਵਾਸਤੇ।
ਪਿਆਜ਼।
ਹਰੀਆਂ ਮਿਰਚਾਂ ਦੋ, ਸ਼ਾਨ ਇੱਕ ਖਾਊਗਾ ਇੱਕ ਮਿਰਚ ਤੇ ਖਾਂ ਸ਼ਾਨ ਦਾ ਪਾਪਾ ਖਾਊਗਾ।
ਹਾਂ।
ਸ਼ਾਨ ਮੰਮਾ ਨੇ ਖਾਣਾ ਕੁਛ?
ਕੀ ਜੀ?
ਮਿਰਚ, ਪਿਆਜ਼?
ਨਾ ਜੀ, ਨਾ ਜੀ।
ਨਾ, ਪਿਆਜ਼ ਨਹੀਂ ਖਾਣਾ, ਕਹਿੰਦੇ ਸਮੈਲ ਆਉਂਦੀ ਮੂੰਹ ਚੋਂ, ਹੈ ਨਾ।
ਹਾਂ,
ਲੈ ਵੀ ਸ਼ਾਨ ਸਿਆ, ਬੋਨਾ ਪੇਟੀ ਤੋਂ ਪੁੱਤ। ਅੱਜ ਗੁਰਸ਼ਾਨ ਵੀਰ ਦੀ ਆਪਣੀ ਛੁੱਟੀ ਸੀ ਮਿੱਤਰੋ, ਪੂਰਾ ਪੂਰਾ ਗੁਰਸ਼ਾਨ ਵੀਰ ਨੇ ਦਿੱਤਾ ਆਨੰਦ ਛੁੱਟੀ ਦਾ ਅੱਜ। ਨਾਲੇ ਪਾਪਾ ਉਹਨਾਂ ਨੂੰ ਵੀ ਆਨੰਦ ਦਵਾਇਆ ਗੁਰਸ਼ਾਨ ਨੇ ਖਾਣ ਪੀਣ ਦਾ ਨਾ।
ਹਾਂ।
ਤਾਂ ਟੇਸਟ ਕਰ ਲਿਆ ਹੈ?
ਮੈਂ ਟੇਸਟ ਕਰਨਾ ਹਾਲੇ। ਮੰਮਾ ਨੇ ਕਰਿਆ, ਮੈਂ ਨਹੀਂ ਕਰਿਆ।
ਅੱਛਾ, ਮੰਮਾ ਟੇਸਟ ਕੀਤਾ ਹਲੇ। ਸ਼ਮਾ ਕਿੱਦਾਂ ਬਣਿਆ? ਵਧੀਆ ਬਣਿਆ?
ਬਹੁਤ ਟੇਸਟੀ ਬਣੇ ਹੋਏ ਆ ਜੀ।
ਠੀਕ ਹੈ, ਬਾਕੀ ਟੇਸਟੀ ਬਣਿਆ ਤਾਂ ਪੁੱਤਰ ਮਾਨ ਰੱਖਣ ਨੂੰ ਗਏ ਨਹੀਂ ਹੈ।
ਨਹੀਂ ਜੀ, ਬਹੁਤ ਟੇਸਟੀ ਬਣੇ ਹੋਏ ਹੈ। ਐਨ।
ਵਧੀਆ ਬਣਿਆ ਹੋਇਆ।
ਲੈ ਮੈਂ ਦੱਸਦਾ ਕਿੱਦਾਂ ਬਣਿਆ। ਇਹ ਬਹੁਤ ਟੇਸਟੀ, ਬਹੁਤ ਘੈਂਟ। ਦਸ ਚੋਂ ਦਸ ਨੰਬਰ ਜਾਣੇ ਮਿੱਤਰੋ ਗੁਰਸ਼ਾਨ ਵੀਰ ਨੂੰ ਆਪਣੇ ਨੂੰ, ਦਸ ਚੋਂ ਦਸ ਨੰਬਰ, ਵੈਰੀ ਗੁੱਡ।
ਓਕੇ।
ਲੈ ਵੀ ਦੋ ਰੋਟੀਆਂ ਲਓ ਇੱਧਰ, ਓਨਲੀ ਟੂ ਰੋਟੀ। ਜੇ ਲੋੜ ਪਈ ਤਾਂ ਇੱਕ ਹੋਰ ਲੈ ਇੱਕ ਹੋਰ ਲੈ ਲਾਂਗੇ ਆਪਾਂ।
ਇੱਕ ਇੱਕ।
ਹਰੀ ਮਿਰਚ
ਤੁਸੀਂ ਖਾਣੀ ਹਰੀ ਮਿਰਚ?
ਖਾਣਾ ਪਤਾ ਹਰੀ ਮਿਰਚ?
ਖਾਵਾਂ।
ਗੁਰਸ਼ਾਨ ਨੂੰ ਵੀ ਤਿੱਖਾ ਪਸੰਦ ਹੈ ਮਿੱਤਰੋ ਖਾਣਾ ਆਪਣਾ। ਪਿਆਜ਼ ਖਾਣਾ ਬੇਟੇ?
ਫਰਾਈ ਖਾਵਾਂ।
ਪਿਆਜ਼ ਵੀ ਖਾਣਾ, ਸਾਰਾ ਕੁਝ ਖਾਣਾ ਇਦਾਂ। ਚੱਕ ਲਓ ਪਿਆਜ਼ ਫਿਰ ਲਿਆ ਦੋ ਨੇਰੀਆਂ ਪਿਆਜ਼ ਵਾਲੀਆਂ।
ਇੱਕ ਮਿੰਟ।
ਉਹ ਤੇਰਾ ਭਲਾ ਹੋ ਜਾਏ। ਠੀਕ ਹੋਆ, ਖਾ ਲਾ ਮਾੜਾ, ਚੱਲ ਤੂੰ ਸਾਰੇ ਖਾਣੇ ਹੁਣ, ਕੁਛ ਨਹੀਂ ਹੁੰਦਾ ਤਾਂ ਨਹੀਂ।
ਕੰਪਨੀ ਦੇ ਦੋ ਸਾਨੂੰ।
ਹਾਂਜੀ
ਪਿਆਜ਼ ਹਜਮ ਵਾਸਤੇ ਵਧੀਆ ਹੁੰਦਾ ਹੈ।
ਹਾਂਜੀ, ਵਧੀਆ ਹੁੰਦਾ, ਗਰਮੀਆਂ ਵਿੱਚ ਵੈਸੇ ਵੀ ਠੰਡਾ ਹੁੰਦਾ ਸ਼ਾਇਦ, ਹਨਾ ਜੀ?
ਹਾਂ, ਠੰਡਾ ਤਾਂ ਪਤਾ ਨਹੀਂ ਹੁੰਦਾ, ਪਰ ਉਹ ਪੇਟ ਵਾਸਤੇ ਵਧੀਆ ਹੁੰਦਾ।
ਹਾਂਜੀ, ਗਰਮੀਆਂ ਦੇ ਵਿੱਚ ਵੈਸੇ ਹੀ ਵਧੀਆ ਲੱਗਦਾ ਹਨਾ।
ਹਾਂ ਲਈ ਮਿੱਤਰੋ ਬਹੁਤ ਸਵਾਦ ਬਣਿਆ, ਆਪਾਂ ਤਾਂ ਕੌਲੀ ਚਟਦੀ ਦੇਖੋ ਇੱਧਰ। ਹਲੇ ਗੁਰਸ਼ਾਨ ਦਾ ਰਹਿੰਦਾ ਸਮਾਨ ਖਾਣ ਤੇ ਹਲੇ।
ਟੇਸਟੀ ਬਣਦਾ ਨਾ ਜੀ, ਵਿੱਚ ਕਾਜੂ ਪਾਏ ਨੇ, ਲੌਂਗ, ਇਲਾਇਚੀਆਂ, ਸਾਰਾ ਸਮਾਨ ਪਾਇਆ ਜੀ।
ਟੇਸਟੀ। ਹੋਰ ਕੀ ਕੁਝ ਪਾਇਆ ਗੁਰਸ਼ਾਨ ਵਿੱਚ ਇਹਦੇ?
ਹਿੰਗ ਪਾਈ ਹੈ।
ਹਿੰਗ ਵੀ ਪਾਈ ਹੈ।
ਉਹ ਪਾਇਆ ਦੂਆ ਤਾਰਾ?
ਤਾਰਾ ਨਹੀਂ ਪਾਇਆ।
ਤਾਂ
ਤਾਰਾ ਨਹੀਂ ਪਾਇਆ ਨਾ?
ਤਾਰੇ ਨਾਲ ਵੀ ਜ਼ਿਆਦਾ ਮਿੱਠਾ ਹੋ ਜਾਣਾ।
ਓਕੇ, ਨਹੀਂ ਬਸ ਮੈਂ ਓਕੇ, ਬਸ ਮੈਂ ਆ ਗਈ ਕੋਲੀ ਦਹੀਂ ਦੀ, ਇਹ ਖਾ ਕੇ ਆਪਣੇ ਵੱਲੋਂ ਡਨ ਹੈ। ਤੁਸੀਂ ਆਪਣਾ ਦੇਖੋ, ਰੋਟੀਆਂ ਮੇਰੇ ਤੋਂ ਦੋ ਹੀ ਖਾਧੀਆਂ ਦੇਖੋ ਆਪਾਂ ਨੇ, ਬਾਕੀ ਸਾਰੀਆਂ ਹਲੇ ਪਲੇਟ ਦੇ ਵਿੱਚ ਪਈਆਂ। ਇਹ ਸ਼ਾਨ ਔਰ ਸ਼ਾਨ ਦੀ ਮੰਮਾ ਹੀ ਛਕਣਗੇ <laughs> ਦੋਏ ਜਣ।
ਮੇਰੀ ਤੀਜੀ।
ਆਪਾਂ ਥੋੜਾ ਜਿਹਾ ਉਹਦਾ ਕਹਿਣਾ ਕੰਮ ਖਿੱਚ ਕੇ ਰੱਖਿਆ ਮਾੜਾ ਜਿਹਾ ਰਾਈਟਿੰਗ ਵਾਲਾ, ਤੇ ਨਹੀਂ
ਹਮ।
ਹੂੰ।
ਤੁਹਾਨੂੰ ਲੋੜ ਹੈ ਗੇਨਿੰਗ ਦੀ, ਹੈ ਨਾ, ਗੇਨਿੰਗ ਕਰਨ ਦੀ। ਹੁਣ ਮੈਂ ਤੇ ਗੁਰਸ਼ਾਨ ਵੀ ਚੱਲੇ ਆ ਆਪਣਾ ਸਮਾਨ ਲੈਣ ਵਾਸਤੇ ਐਰੋਸਪੇਨ ਦਾ। ਤੇ ਬਾਹਰ ਮਿੱਤਰੋ ਮੌਸਮ ਪੂਰਾ ਐਨ ਮੀਂਹ ਵਾਲਾ ਹੋ ਗਿਆ, ਪੂਰੀ ਤਿਆਰੀ ਹੈ ਹੁਣ ਮੀਂਹ ਪੈਣ ਦੀ, ਬਸ ਐਨ ਇੱਕ ਬੱਦਲ ਘੁਲਿਆ ਹੋਇਆ। ਮੈਂ ਜਿੰਨੀ ਵਾਰ ਵੀ ਕਹਿੰਦਾ ਹੁੰਦਾ ਨਾ ਵੀ ਜਿਹੜਾ ਆਹ ਬਿਲਡਿੰਗ ਦੇ ਪਿੱਛੋਂ ਬੱਦਲ ਆਉਂਦੇ ਆ, ਉਹ ਗੱਲ ਮਿੱਤਰੋ ਸੱਚੀ ਆ। ਦੇਖੋ ਇੱਧਰੋਂ ਬੱਦਲ ਉਹ ਪਿੱਛੋਂ ਹੀ ਆ ਰਿਹਾ। ਇੱਧਰ ਸਾਰੇ ਪਾਸੇ ਦੇਖੋ, ਇੱਧਰ ਸਾਰੇ ਪਾਸੇ ਮੌਸਮ ਹੋਰ ਉੱਡਦਾ ਤੇ ਇੱਥੇ ਬੱਦਲ ਹੈਗੇ ਚਾਰ, ਪਰ ਜਿਹੜਾ ਮੇਨ ਹੈ ਨਾ ਉਹ ਮੇਨ ਆਹ ਏ, ਆਹ ਬਿਲਡਿੰਗ ਦੇ ਪਿੱਛੋਂ ਇੱਥੋਂ ਹੀ ਆਉਂਦਾ ਤੇ ਬੱਸ ਕੇ ਨਿਕਲ ਜਾਂਦਾ। ਗੱਲ ਪਤਾ ਨਹੀਂ ਕੀ, ਹਾਲਾਂਕਿ ਸਮੁੰਦਰ ਇੱਧਰਲੇ ਪਾਸੇ ਸਾਡੇ ਪੈਂਦਾ। ਚਾਬੀ ਅੱਗੇ, ਚਾਬੀ ਅੱਗੇ। ਲੈ ਵੀ ਗੁਰਸ਼ਾਨ ਜਿਹੜੇ ਬੱਟ ਕੱਢਦੇ ਮਿੱਤਰੋ ਸ਼ਾਹੀ ਪਨੀਰ ਵਾਲਾ ਨਾ ਸ਼ਾਨ ਸਿੰਘ।
ਹਾਂਜੀ।
ਲੈ ਹੁਣ ਪਰਚੀ ਫਿਰ। ਅੱਜ ਹੋਰ ਤਾਂ ਕੋਈ ਬਣਾਉਣਾ ਖਾਣ ਵਾਸਤੇ?
ਨਹੀਂ ਨਹੀਂ।
ਬਸ ਬਸ ਹੋ ਗਈ।
ਬਸ। ਤੁਸੀਂ ਦੱਸੋਗੇ ਖਾਣਾ ਬਣਾ ਦਿੰਦੇ।
ਨਹੀਂ ਉਹ ਤਾਂ ਬਸ ਉਹੀ ਬਹੁਤ ਹੈ ਜਿਹੜਾ ਤਾਂ ਬਣਾਤਾ ਪਹਿਲਾਂ ਦੁਪਹਿਰੇ, ਠੀਕ ਹੈ।
ਓਕੇ। ਇੰਨੀ ਘੈਂਟ ਹੈਂਡਰਾਈਟਿੰਗ ਕਿਹਦੀ?
ਤੇਰੇ ਪਾਪਾ ਦੀ।
ਅੱਛਾ।
ਆ ਦੇਖੋ ਮਿੱਤਰੋ ਮੈਂ ਸਮਾਨ ਲਿਖਿਆ ਵਾ, ਆਹ ਸਮਾਨ ਲਿਖਿਆ ਸਿਮਰਨ ਨੇ ਸਵੇਰੇ ਉੱਪਰ ਤੇ ਹੇਠਾਂ ਮੈਂ ਲਿਖਿਆ ਵਾ। ਤੈਨੂੰ ਪਤਾ ਕਿ ਇਫੈਕਟ ਹੈ ਇਹ, ਜਿਹੜੇ ਬੰਦੇ ਦਾ ਦਿਮਾਗ ਬਹੁਤ ਤੇਜ਼ ਹੁੰਦਾ ਨਾ ਉਹਦੀ ਹੈਂਡ ਰਾਈਟਿੰਗ ਵਧੀਆ ਨਹੀਂ ਹੁੰਦੀ ਹੈਗੀ, ਕਿਉਂਕਿ ਦਿਮਾਗ ਹੱਥਾਂ ਦੇ ਮੇਚ ਨਹੀਂ ਹੁੰਦਾ, ਦਿਮਾਗ ਹੱਥ- ਹੱਥਾਂ ਨੂੰ ਵੱਧ ਤੇਜ਼ ਚੱਲਦਾ ਬੰਦੇ ਦਾ।
ਹਾਂ। ਹਾਂ।
ਤੂੰ ਬਹੁਤ
ਇਹ ਤੁਸੀਂ ਕਿੱਥੇ ਸੁਣਿਆ ਹੈ?
ਇਹ ਮੈਂ ਦੱਸਿਆ ਤੈਨੂੰ ਗੱਲ ਇਹ।
ਅੱਛਾ।
ਲੋ ਵੀ ਫੁੰਗੀ ਲਵਾਂਗੇ ਇੱਥੋਂ, ਫੁੰਗੀ ਖੁੰਬਾਂ ਫੜਾਈ ਪਰਚੀ, ਹੋਰ ਕੀ ਇਨਸਲਾਦਾ ਫਿਓਰੀ ਪਰਲਾ ਪੀਸ ਉਧਰ ਪਈ ਆ, ਫਿਓਰੀ ਪਰਲਾ ਪੀਸ ਆ ਮਿੱਤਰੋ ਬੜੀ ਘੱਟ ਮਿਲਦੀ ਆ। ਇਹ ਹੈਗੇ ਜ਼ੁਕੀਨੀਆਂ ਦੇ ਫੁੱਲ ਆਹ ਵਾਲੇ, ਦੋ ਤਿੰਨ ਬੁਸਤੇ ਲੈ ਬਈ। ਲਓ ਵੀ ਸਮਾਨ ਮਿੱਤਰੋ ਆਪਾਂ ਨੇ ਆਪਣਾ ਲੈ ਲਿਆ ਜਿਹੜਾ ਅੱਜ ਚਾਹੀਦਾ ਸੀ ਆਪਾਂ ਨੂੰ। ਤੇ ਦੇਖੋ ਮੀਂਹ ਵੀ ਲੱਗਿਆ ਪੈਣ, ਐਨ ਬੱਦਲ ਘੁਰ ਗਿਆ ਪੂਰਾ ਐਨ ਸਾਰੇ ਪਾਸੇ ਦੇਖੋ ਐਨ ਪੂਰਾ ਬੱਦਲ ਘੁਲਿਆ ਹੋਇਆ। ਸ਼ਾਨ ਕਿਹੜਾ ਮੌਸਮ ਅੱਜ ਭਲਾ ਇਹ?
ਇਹ ਪਕੌੜੇ ਖਾਣੇ ਵਾਲਾ ਗਰਮ ਗਰਮ ਆਲੂ ਵਾਲੇ ਹੋਣ ਪਕੌੜੇ, ਥੋੜੀ ਥੋੜੀ ਮੇਥੀ ਪਈ ਹੋਵੇ, ਚਾਹ ਹੋਵੇ ਗਰਮ ਗਰਮ, ਨਜ਼ਾਰਾ ਆ ਜਾਵੇ।
ਆਏ ਹਾਏ ਹਾਏ, ਇਹ ਤਾਂ ਗੱਲ ਬਣ ਜਵੇ।
ਹੋਰ।
ਹੁਣ ਮੰਮਾ ਨੇ ਕਹਿ ਕੇ ਦੇਖੀ ਆਪਣੀ ਨੂੰ ਕਿ ਬਣੇ ਪਕੌੜੇ, ਟਰਾਈ ਕਰਨ ਦਾ ਕੀ ਹਰਜ ਹੈ, ਖਬਰ ਗੱਲ ਬਣੀ ਜਾਵੇ।
ਕਰ ਲੈਣਾ ਟਰਾਈ। ਹਾਂ। ਗੱਲ ਬਣੀ ਜਾਵੇ।
ਹਾਂਜੀ, ਬਣਾ ਲਏ ਜੀ ਕਰਤੂਨ।
ਹਾਂ ਹਾਂ ਬਸ ਲੱਗਿਆ ਹੁਣ ਬਸ।
ਅੱਜ ਖਾਸੀ ਬਣਾ ਲਏ ਜੀ।
ਅੱਜ ਮੈਚ ਹੈ ਨਪੋਲੀ ਦਾ ਤੇ ਇੰਟਰ ਦਾ।
ਅੱਛਾ ਜੀ।
ਫਿਰ ਮੈਚ ਵਿੱਚ ਮੀਂਹ ਪੈਂਦਾ, ਜਾਂ ਮੀਂਹ ਨਾ ਪਵੇ ਫਿਰ ਤਾਂ ਲੋਕ ਬਾਹਰ ਜਾ ਦੇਖਣ ਆ ਜਾਂਦੇ ਆ, ਜਾਂ ਮੀਂਹ ਪੈਂਦਾ ਫਿਰ ਲੋਕ ਘਰੇ ਬੈਠ ਕੇ ਦੇਖਦੇ ਆ, ਫਿਰ ਪੋਸੀਬਿਲਿਟੀ ਜ਼ਿਆਦਾ ਹੁੰਦੀ ਆ ਆਰਡਰ ਕਰਨ ਦੀ।
ਹਾਂਜੀ।
ਇਸ ਕਰਕੇ ਆਪਣੇ ਵੱਲੋਂ ਆਪਾਂ ਨੂੰ ਫੁੱਲ ਤਿਆਰੀ ਕਰਕੇ ਰੱਖਣੀ ਪੈਣੀ ਹੈ। ਤੇ ਤੁਸੀਂ ਵੀ ਆਪਣਾ ਕਬਾਬ ਨੂੰ ਦੇ ਕੇ ਸਾਂਭ ਲਿਓ ਨਾ, ਪਹਿਲਾਂ ਬਣਾ ਲਿਓ ਵਧੀਆ, ਪਹਿਲਾਂ ਕਰਦੇ ਕੱਟ ਕੱਟ ਰੱਖ ਲਿਓ, ਮੁੜ ਕੇ ਆਰਡਰ ਬਸ ਆਉਣ ਤੇ ਉਹ ਕਹਿੰਦਾ ਬਿਸ਼ਕੀ ਬਿਸ਼ਕੀ ਹੋਵੇ ਬਸ ਆਰਡਰ, ਠੀਕ ਹੈ।
ਹਾਂਜੀ ਹਾਂਜੀ, ਓਕੇ ਜੀ। ਓਕੇ ਜੀ। ਹਾਂਜੀ ਹਾਂਜੀ, ਫਿਰ ਔਖਾ ਹੋ ਜਾਂਦਾ ਜੀ, ਉਹ ਤਾਂ ਹੈ ਹੀ।
ਹਾਂ ਉਹ ਤਾਂ ਮੌਕੇ ਦੇ ਉੱਤੇ ਕਰਤੂਨ ਘੱਟ ਜਾਣ ਜਾਂ ਕਬਾਬ ਘੱਟ ਜਾਵੇ ਹਨਾ, ਇਹ ਤਿਆਰੀ ਪਹਿਲਾਂ ਰੱਖਣੀ ਪੈਂਦੀ ਹੈ।
ਹਾਂਜੀ। ਓਕੇ ਜੀ।
ਓਕੇ, ਆਹ ਕਰਤੂਨ ਏਦਾਂ ਬਣਦੇ ਆ।
ਓਕੇ ਜੀ।
ਆਹ ਦੇਖੋ ਮਿੱਤਰੋ, ਐਦਾਂ ਹੁੰਦਾ ਕੱਪੜ ਬਣਿਆ ਬਣਾਇਆ ਨਾ। ਇਹਨੂੰ ਐਦਾਂ ਐਸੇ ਮੋੜੋ, ਇਸਕੋ ਐਸੇ, ਬਾਅਦ ਚ ਐਦਾਂ, ਫਿਰ ਐਦਾਂ ਐਦਾਂ ਐਸੇ ਐਸੇ। ਸਟਰੋਂਗ ਬਾਕਸ ਕਰਤੇ ਮਿੱਤਰੋ ਆਪਾਂ ਨੇ ਫੁੱਲ ਤਿਆਰੀ ਆਪਣੀ ਕੰਮ ਕਰਦੀ ਆ। ਤੇ ਬਾਹਰ ਦੇਖੋ ਟੇਬਲ ਤੇ ਵੀ ਆਗੇ ਲੋਕ ਬੈਠ ਗਏ ਨੇ। ਅੱਜ ਨਾ ਜਦੋਂ ਮੈਚ ਸਾਢੇ ਅੱਠ ਵਜੇ ਮੈਚ ਸਟਾਰਟ ਹੋਣਾ ਹੈ, ਤੇ ਲੋਕਾਂ ਨੇ ਕੀ ਕਰਨਾ, ਪਹਿਲਾਂ ਹੀ ਖਾਣਾ ਪੀਣਾ ਸ਼ੁਰੂ ਕਰਤਾ। ਆਪਣਾ ਟੇਬਲ ਸਾਰੇ ਬੁੱਕ ਹੋ ਗਿਆ ਤੇ ਬਾਕੀ ਆਰਡਰ ਵੀ ਆ ਰਹੇ ਆ। ਜਿੰਨੇ ਵੀ ਸਾਰੇ ਆਰਡਰ ਆ ਰਹੇ ਆ, ਸਾਰੇ ਦੇ ਸਾਰੇ ਆਰਡਰ ਮਤਲਬ ਅੱਠ ਸਵਾ ਅੱਠ ਦੇ ਵਿੱਚ ਵਿੱਚ ਆ ਰਹੇ ਆ। ਤੇ ਸਾਡੇ ਤਿਆਰੀ ਫੁੱਲ ਐਨ ਵਧੀਆ, ਤਿਆਰੀ ਫੁੱਲ ਐਨ ਵਧੀਆ, ਬਸ ਠੀਕ ਹੈ।
ਹਾਂਜੀ। ਹਾਂਜੀ ਹਾਂਜੀ ਫੁੱਲ।
ਤੇ ਮਿੱਤਰੋ ਆਪਾਂ ਆਪਣਾ ਕਰਦੇ ਹਾਂ ਕੰਮਕਾਰ, ਤੇ ਅੱਜ ਦਾ ਵਲੌਗ ਆਪਾਂ ਨੂੰ ਇੱਥੇ ਹੀ ਬੰਦ ਕਰਨਾ ਪੈਣਾ ਹੈ, ਕਿਉਂਕਿ ਬਾਅਦ ਵਿੱਚ ਫਿਰ ਸਮਾਂ ਹੀ ਲੱਗਣਾ ਤੇ ਵਲੌਗ ਬਣਾਉਣ ਦਾ। ਇਸ ਕਰਕੇ ਆਪਾਂ ਆਪਣਾ ਅੱਜ ਵਲੌਗ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।